ਕਾਲੂ ਰਾਮ ਬਗੀਚੀ ਨੇੜੇ ਸੀਵਰੇਜ ਦਾ ਪਾਣੀ ਇਕੱਠਾ ਹੋਣ ਕਰਕੇ ਲੋਕ ਨਰਕ ਭਰੀ ਜ਼ਿੰਦਗੀ ਜਿਉਣ ਦੇ ਲਈ ਮਜਬੂਰ ਹਨ। ਇਸ ਸੜਕ ਦੇ ਰਾਹੀਂ ਸਕੂਲ, ਪੀਰਖਾਨਾ ਅਤੇ ਮੰਦਿਰ ਜਾਣ ਵਾਲੇ ਬੱਚਿਆਂ ਤੇ ਆਮ ਲੋਕਾਂ ਨੂੰ ਲੰਘਣ ਦੇ ਵਿੱਚ ਭਾਰੀ ਮੁਸ਼ਕਿਲਾਂ ਪੇਸ਼ ਆ ਰਹੀਆਂ ਨੇ। ਇਲਾਕਾ ਵਾਸੀਆਂ ਦਾ ਕਹਿਣਾ ਹੈ ਕਿ ਬਾਵਜੂਦ ਕਈ ਵਾਰ ਸ਼ਿਕਾਇਤਾਂ ਕਰਨ ਦੇ ਪ੍ਰਸ਼ਾਸਨ ਨੇ ਹੁਣ ਤੱਕ ਕੋਈ ਪੱਕਾ ਹੱਲ ਨਹੀਂ ਕੱਢਿਆ।
ਨਮਸਕਾਰ ਜੀ, ਮੈਂ ਵਿਪਨ ਗੋਇਲ ਤੇ ਤੁਸੀਂ ਦੇਖ ਰਹੇ ਹੋ India News Punjab. ਤੁਸੀਂ ਮੇਰੇ ਪਿੱਛੇ ਹਾਲਾਤ ਦੇਖ ਸਕਦੇ ਹੋ, ਇਹ ਕੋਈ ਮੀਂਹ ਦਾ ਪਾਣੀ ਨਹੀਂ ਹੈ, ਸਗੋਂ ਸੀਵਰੇਜ ਦਾ ਗੰਦਾ ਪਾਣੀ ਹੈ। ਆਉਣ ਜਾਣ ਵਾਲੇ ਲੋਕਾਂ ਨੂੰ ਕਾਫੀ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈਗਾ। ਇਸ ਤੋਂ ਇਲਾਵਾ ਜੇ ਤਾਂ ਗੱਲ ਕੀਤੀ ਜਾਵੇ ਤਾਂ ਇਹਦੇ ਨਾਲ ਜਿਹੜੇ ਹੈਗੇ ਆ ਮੰਦਿਰ ਹੈ, ਸਕੂਲ ਹੈ, ਜਿਹੜੇ ਬੱਚੇ ਹੈ ਇਹਦੇ ਵਿੱਚ ਗਿਰ ਵੀ ਜਾਂਦੇ ਹੈਗੇ। ਆਮ ਲੋਕਾਂ ਨੂੰ ਵੀ ਰਾਤ ਸਮੇਂ ਕਾਫੀ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ ਹੈਗਾ। ਤੁਸੀਂ ਮੇਰੇ ਪਿੱਛੇ ਹਾਲਾਤ ਦੇਖ ਸਕਦੇ ਹੋ ਵੀ ਕਿਸ ਤਰ੍ਹਾਂ ਦੇ ਹਾਲਾਤ ਹੈ। ਆਉਣ ਜਾਣ ਵਾਲੇ ਲੋਕਾਂ ਨੂੰ ਕਾਫੀ ਜਿਹੜੀ ਹੈਗੀ ਆ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈਗਾ, ਪਰ ਪ੍ਰਸ਼ਾਸਨ ਵੱਲੋਂ ਪਤਾ ਨਹੀਂ ਉਹਨਾਂ ਨੂੰ ਦਿਖਾਈ ਨਹੀਂ ਦੇ ਰਿਹਾ ਜਾਂ ਕੋਈ ਮਤਲਬ ਕਿ ਜਿਹੜਾ ਹੈਗਾ ਨਜ਼ਰ ਨਹੀਂ ਆ ਰਿਹਾ ਹੈਗਾ। ਲੋਕ ਜਿਹੜਾ ਹੈਗਾ ਹੈਰਾਨ ਅਤੇ ਪਰੇਸ਼ਾਨ ਹੋ ਰਹੇ ਆ। ਹੁਣ ਦੇਖਣਾ ਹੋਵੇਗਾ ਕਿ ਪ੍ਰਸ਼ਾਸਨ ਜਿਹੜਾ ਹੈਗਾ ਕਦੋਂ ਜਾਗੇਗਾ। ਇਸ ਟਾਈਮ ਸਾਡੇ ਨਾਲ ਪਬਲਿਕ ਮੌਜੂਦ ਨੇ, ਆਓ ਆਪਾਂ ਗੱਲਬਾਤ ਕਰਦੇ ਹਾਂ। ਕੀ ਕਹਿਣਾ ਚਾਹੁੰਦੇ ਭਾਈ, ਸੀਵਰੇਜ ਦਾ ਬੁਰਾ ਹਾਲ ਹੈ, ਕੀ ਕਹਿਣਾ ਚਾਹੋਗੇ?
ਮੈਂ ਕਹਿੰਦਾ ਜੀ, ਦੁਨੀਆ ਟੱਪਦੀ ਹੈ ਨਾ, ਬਹੁਤ ਬੁਰਾ ਹਾਲ ਹੈ ਜੀ।
ਹਾਂਜੀ।
ਬੱਚੇ ਜਾਂਦੇ ਸਕੂਲ 'ਚ, ਸਾਰੇ ਡਿੱਗਦੇ ਆ, ਬਹੁਤ ਬੁਰਾ ਹਾਲ ਹੈ।
ਕੋਈ ਸੁਣਵਾਈ ਨਹੀਂ ਹੋ ਰਹੀ?
ਕੋਈ ਸੁਣਵਾਈ ਨਹੀਂ ਹੋ ਰਹੀ ਜੀ।
ਕਿੰਨਾ ਸਮਾਂ ਹੋ ਗਿਆ ਤੁਹਾਨੂੰ?
ਬਹੁਤ ਚਿਰ ਹੋ ਗਿਆ ਜੀ, ਕਮ ਤੋਂ ਕਮ ਸਾਲ ਹੀ ਹੋ ਗਈ ਹੋਣੀ ਹੈ, ਪੁੱਛੋ ਤਾਂ।
ਸਾਲ ਹੀ ਹੋ ਗਿਆ।
ਹਾਂਜੀ ਹਾਂਜੀ।
ਪ੍ਰਸ਼ਾਸਨ ਵੱਲੋਂ ਕੋਈ ਸੁਣਵਾਈ ਨਹੀਂ?
ਕੋਈ ਸਫਾਈ ਨਹੀਂ ਜੀ, ਕੋਈ।
ਹੁਣ ਕੀ ਮੰਗ ਕਰਦੇ ਹੋ, ਕੀ ਹੋਣਾ ਚਾਹੀਦਾ?
ਹੋਣਾ ਚਾਹੀਦਾ ਜੀ, ਇਹਦਾ ਮਸਲਾ ਹੱਲ ਹੋਣਾ ਚਾਹੀਦਾ ਜੀ।
ਠੀਕ ਹੈ।
ਬੱਚੇ ਸਕੂਲ ਲੈ ਕੇ ਜਾਂਦੇ ਆ ਜੀ, ਡਿੱਗਦੇ ਆ ਜੀ, ਬਹੁਤ ਬੁਰਾ ਹਾਲ ਹੈ।
ਬਹੁਤ ਬੁਰਾ ਹਾਲ ਹੈ ਜੀ। ਪਰਸੋਂ ਵੀਰਵਾਰ ਸੀਗਾ, ਪੀਰਖਾਨੇ ਵੇਖੋ ਕਿੰਨੀ ਸੰਗਤ ਆਉਂਦੀ ਹੈ ਇੱਥੇ। ਮੈਂ ਖੁਦ ਬੱਚਿਆਂ ਨਾਲ ਆਇਆ ਜੀ ਤੇ ਇਹ ਲਗਾ ਲਓ ਕਿ ਵੀ ਮੇਰੀ ਵਾਈਫ ਦਾ ਪੈਰ ਮਸਾਂ ਬਚੇ ਆ ਜੀ।
ਬਿਲਕੁਲ।
ਅਸੀਂ ਬਾਬੇ ਦੇ ਹਰ ਵੀਰਵਾਰ ਮੱਥਾ ਟੇਕਣ ਆਉਂਦੇ ਆ ਤੇ ਅਸੀਂ ਫਿਰ ਪੂਰੀ ਰਾਤ ਸੀਗੀ, ਇਸ ਰਾਤ ਇਸ ਗਲੀ ਚ ਲੰਘੇ ਅਸੀਂ।
ਜੀ ਜੀ।
ਉਧਰ ਮਾਹੌਲ ਵੀ ਸੁਨਸਾਨ ਹੁੰਦੀ ਆ, ਇਹ ਤਾਂ ਫਿਰ ਵੀ ਰੋਡ ਵਗਦਾ, ਇਹ ਤਾਂ ਜਲਦ
ਪ੍ਰਸ਼ਾਸਨ ਵੱਲੋਂ ਕੋਈ ਸੁਣਵਾਈ ਨਹੀਂ ਕੀਤੀ ਜਾਂਦੀ?
ਨਹੀਂ, ਹਾਲੇ ਤੱਕ ਤਾਂ ਕੋਈ ਨਹੀਂ ਹੈਗੀ ਜੀ।
ਹੁਣ ਕੀ ਮੰਗ ਕਰਦੇ ਹੋ, ਕੀ ਹੋਣਾ ਚਾਹੀਦਾ?
ਹੁਣ ਤਾਂ ਇਹੀ ਮੰਗ ਕਰਦੇ ਆ ਵੀ ਦੇਖੋ ਇਹ ਧਾਰਮਿਕ ਸਥਾਨ ਹੈਗਾ, ਆਵਾਜਾਈ ਬਹੁਤ ਹੈ ਇੱਥੇ, ਠੀਕ ਆ, ਤੇ ਜਲਦ ਤੋਂ ਜਲਦ ਇਹਦਾ ਮਤਲਬ ਸਮਾਧਾਨ ਹੋਣਾ ਚਾਹੀਦਾ, ਨਹੀਂ ਇੱਥੇ ਕਿ ਕੋਈ ਦੁਰਘਟਨਾ ਦਾ ਕਾਰਨ ਵੀ ਹੋ ਸਕਦਾ।
ਜੈਤੋ ਦੀਆਂ ਜਿਹੜੀਆਂ ਖਾਸ ਮੰਗਾਂ ਜਿਹੜੀਆਂ ਉਹ ਇਹੀ ਹੈ ਵੀ ਜਿਹੜੀਆਂ ਜੈਤੋ ਦੀਆਂ ਮਾਲਕਧਾਮ ਰੋਡ ਹੋਇਆ, ਮੰਦਰ ਰੋਡ ਹੋਇਆ, ਉਧਰ ਆਪਣਾ ਸਿਵਲ ਹਸਪਤਾਲ ਰੋਡ ਹੋਇਆ, ਇਹ ਜੈਤੋ ਦੀਆਂ ਜਿੰਨੀਆਂ ਵੀ ਸੜਕਾਂ ਨਾ ਇਹ ਹੁਣ ਬਹੁਤ ਜ਼ਿਆਦਾ ਟੁੱਟ ਚੁੱਕੀਆਂ। ਤੇ ਆਮ ਆਦਮੀ ਪਾਰਟੀ ਦੀ ਜੋ ਸਰਕਾਰ ਹੈ ਉਹਨੂੰ ਮੈਂ ਮੰਗ ਕਰੂੰਗਾ, ਨਗਰ ਕੌਂਸਲ ਦੇ ਪ੍ਰਧਾਨ ਡਾਕਟਰ ਹਰੀਸ਼ ਜੀ ਬਹੁਤ ਵਧੀਆ ਆਏ ਹੈ, ਉਹਨਾਂ ਨੇ ਪਿੱਛੇ ਉਹਨਾਂ ਨੇ ਫੇਸਬੁੱਕ ਤੇ ਵੀ ਆਪਣੀ ਪੋਸਟ ਪਾਈ ਸੀਗੀ ਵੀ ਮੰਡੀ ਦੇ ਵਿਕਾਸ ਲਈ ਪੈਸੇ ਆਏ ਆ। ਜੇ ਉਹ ਪੈਸੇ ਆਏ ਆ ਤੇ ਮੈਂ ਉਹਨਾਂ ਨੂੰ ਬੇਨਤੀ ਕਰਾਂਗੇ ਕਿ ਮੰਡੀ ਦੀ ਭਲਾਈ ਲਈ ਉਹ ਲਾਏ ਜਾਣ, ਠੀਕ ਹੈ ਨਾ। ਮੰਡੀ ਉਹਨਾਂ ਨੂੰ ਫਿਰ ਹੀ ਇਸੇ ਗੱਲ ਤੇ ਯਾਦ ਕਰੇਗੀ। ਅੱਜ ਦਾ ਜੇ ਦਿਨ ਦੇਖਿਆ ਜਾਵੇ ਤਾਂ ਅੱਜ ਦਾ ਦਿਨ ਬਹੁਤ ਜ਼ਿਆਦਾ ਮੰਡੀ ਵਾਸੀਆਂ ਦਾ ਬੁਰਾ ਹਾਲ ਹੈ, ਕੋਈ ਸੜਕ ਨਹੀਂ ਬਣੀ ਹੋਈ।
ਇੱਥੇ ਕਿਸੇ ਸਮੇਂ ਵੀ ਵੱਡਾ ਹਾਦਸਾ ਵੀ ਵਾਪਰ ਸਕਦਾ ਕੋਈ ਰਾਤ?
ਹਾਂਜੀ ਹਾਂਜੀ ਹਾਂਜੀ, ਹਾਦਸਾ ਤਾਂ ਵਾਪਰ ਸਕਦਾ ਹੈ। ਇਹ ਮੰਡੀ ਦਾ ਮੇਨ ਰੋਡ ਹੈ ਜੀ, ਇਹ ਜਿਹੜਾ ਹੈਗਾ ਇਹ ਮੰਡੀ ਦਾ ਮੇਨ ਰੋਡ ਹੈ।
ਬਿਲਕੁਲ ਜੀ।
ਇੱਥੇ ਉਹਦੇ ਜਿਹੜੇ ਸਾਰੇ ਭਗਤ ਜਾਂਦੇ ਆ, ਕਾਵੜੀਏ ਜਾਂਦੇ ਆ, ਸ਼ਾਮ ਮੰਦਰ ਨੂੰ ਜਾਂਦੇ ਆ। ਇਹ ਸੜਕ ਦਾ ਵੀ ਬਹੁਤ ਜ਼ਿਆਦਾ ਬੁਰਾ ਹਾਲ ਹੈ। ਮੇਰੀ ਤਾਂ ਇਹੀ ਗੱਲ ਹੈ ਵੀ ਪ੍ਰਸ਼ਾਸਨ ਨੂੰ ਮੈਂ ਮੰਗ ਕਰਾਂਗਾ, ਜੈਤੋ ਦੇ ਆਪਣੇ ਜਿਹੜੇ ਹੈਗੇ ਐਮਐਲਏ ਸਾਹਿਬ ਉਹਨਾਂ ਨੂੰ ਵੀ ਬੇਨਤੀ ਕਰਾਂਗੇ ਬਈ ਇਹਨਾਂ ਜਿਹੜੀਆਂ ਮੰਡੀ ਨਿਵਾਸੀਆਂ ਦੀਆਂ ਜਿਹੜੀਆਂ ਮੰਗਾਂ ਹੈ, ਇਹਨਾਂ ਤੇ ਜ਼ਰੂਰ ਜਲਦੀ ਤੋਂ ਜਲਦੀ ਗੌਰ ਕੀਤਾ ਜਾਵੇ।
ਕਰਵਾਓ ਜੀ ਮਸਲਾ।